ਗਰੇਵਾਲ ਸਾਹਿਬ, ਆਮ ਆਦਮੀ ਪਾਰਟੀ ਦੇ ਵਿਧਾਇਕ ਪਠਾਨ ਮਾਜਰਾ ਪੱਤਰਕਾਰ ਨੂੰ ਧਮਕੀ ਦਿੰਦੇ ਨੇ ਕਿ ਬਾਹਰ ਮਿਲ ਕਿਤੇ ਫੇਰ ਦੱਸਦਾ। ਕਿਵੇਂ ਵੇਖਦੇ ਹੋ ਇਸ ਤਰ੍ਹਾਂ ਦੇ ਵਤੀਰੇ ਨੂੰ ਵਿਧਾਇਕ ਦੇ? ਜੀ।
ਪਹਿਲੀ ਗੱਲ ਤਾਂ ਤੁਸੀਂ ਵਿਧਾਨ ਸਭਾ ਦੇ ਅੰਦਰ ਵੀ ਵਤੀਰਾ ਦੇਖ ਲਿਆ ਹੋਣਾ, ਜੋ ਵਿਵਹਾਰ ਉਹ ਕਰ ਰਹੇ ਨੇ। ਕਦੇ ਮੁੱਖ ਮੰਤਰੀ ਜਾਂ ਬਾਕੀ ਲੋਕ ਇਸ ਤਰ੍ਹਾਂ ਦਾ ਵਿਵਹਾਰ ਕਰਿਆ ਕਰਦੇ ਆ? ਭਾਸ਼ਾ ਉਹ ਰੱਖਿਆ ਕਰਦੇ ਆ? ਇਹ ਪਠਾਨ ਮਾਜਰਾ ਤਾਂ ਪਹਿਲਾਂ ਵੀ ਇਹਨਾਂ ਕੰਮਾਂ ਲਈ ਹੈਗਾ, ਤੇ ਇਹ ਜਦੋਂ ਆਪਣੇ ਲੋਕਾਂ ਨੂੰ, ਇਹਨਾਂ ਨੂੰ ਐਜੂਕੇਟ ਕਰਨਾ ਚਾਹੀਦਾ, ਕਿਉਂ ਨਹੀਂ ਉਹ ਡੈਮੋਕ੍ਰੇਸੀ ਲਈ ਉਹਨਾਂ ਦੀਆਂ ਕਲਾਸਿਸ ਲੱਗਣੀਆਂ ਚਾਹੀਦੀਆਂ ਨੇ। ਤੇ ਜੇ ਅਸੀਂ ਪੱਤਰਕਾਰਾਂ ਦੀ ਰਿਸਪੈਕਟ ਨਹੀਂ ਕਰਾਂਗੇ ਤਾਂ ਆਪਦੀ ਇੰਡੀਪੈਂਡੈਂਸ ਕਿੱਦਾਂ ਉਹ ਕਾਮਯਾਬ ਰੱਖਣਗੇ? ਜਦੋਂ ਉਹ ਨਹੀਂ ਰਹੇਗੀ ਤਾਂ ਲੋਕਤੰਤਰ ਪਰਿਪੱਕ ਨਹੀਂ ਹੋ ਸਕਦਾ। ਤੇ ਇਸ ਲਈ ਇਹ ਬਹੁਤ ਹੀ ਮੰਦਭਾਗੀ ਗੱਲ ਆ ਇਸ ਤਰ੍ਹਾਂ ਦਾ ਵਿਵਹਾਰ ਇਹਨਾਂ ਲੋਕਾਂ ਦਾ, ਔਰ ਇਹਨਾਂ ਨੂੰ ਇਹਨਾਂ ਦੀ ਪਾਰਟੀ ਵੀ ਇਸ ਪਾਸੇ ਨੂੰ ਪ੍ਰੇਰਿਤ ਨਹੀਂ ਕਰਦੀ ਹੈ ਕਿ ਭਾਈ ਰਿਸਪੈਕਟ ਕਰੋ ਸਭ ਦੀ, ਭਾਸ਼ਾ ਠੀਕ ਰੱਖੋ, ਵਿਵਹਾਰ ਠੀਕ ਰੱਖੋ, ਆਚਰਣ ਠੀਕ ਰੱਖੋ। ਉਹ ਆਮ ਆਦਮੀ ਪਾਰਟੀ ਦਾ ਹੈ ਹੀ ਨਹੀਂ। ਤੇ ਇਸ ਲਈ ਮੈਨੂੰ ਬੜਾ ਅਫਸੋਸ ਆ ਕਿ ਲੋਕਤੰਤਰ 'ਚ ਇਸ ਤਰ੍ਹਾਂ ਦੇ, ਮੈਂ ਤਾਂ ਇਹੀ ਕਹੂੰਗਾ ਕਿ ਪਰਿੰਦੇ ਵੀ ਹੁੰਦੇ ਆ ਜਿਹੜੇ ਇਸ ਤਰ੍ਹਾਂ ਦੀ ਭਾਸ਼ਾ ਬੋਲਦੇ ਆ, ਇਸ ਤਰ੍ਹਾਂ ਦੀ ਗੱਲ ਕਰਦੇ ਆ।
ਵਲਟੋਹਾ ਸਾਹਿਬ, ਲਗਾਤਾਰ ਇਸ ਤਰ੍ਹਾਂ ਜੋ ਮਰਿਆਦਾ ਦੀ ਉਲੰਘਣਾ ਕੀਤੀ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਹੈ ਅਜਿਹੇ ਸ਼ਬਦ ਕਿਉਂ ਵਰਤੇ ਜਾ ਰਹੇ ਨੇ ਵਿਧਾਇਕਾਂ ਵੱਲੋਂ? ਕੀ ਤੁਹਾਨੂੰ ਲੱਗਦਾ ਨਹੀਂ ਸਿਰਫ ਇੱਥੇ ਪੱਤਰਕਾਰਾਂ ਦੀ ਜੇਕਰ ਗੱਲ ਨਾ ਕੀਤੀ ਜਾਵੇ, ਹੋਰ ਵੀ ਜੋ ਆਮ ਲੋਕ ਹੈ, ਧਮਕੀ ਉਹਨਾਂ ਨੂੰ ਵੀ ਦਿੱਤੀ ਜਾ ਰਹੀ ਹੈ? ਜਿਵੇਂ ਮੈਂ ਕੇਬਲ ਆਪਰੇਟਰਾਂ ਦੀ ਵੀ ਗੱਲ ਕਰ ਰਹੀ ਹਾਂ ਇੱਥੇ, ਤੇ ਹਰ ਕਿਸੇ ਨੂੰ ਧਮਕਾਉਂਦੇ ਹੋਏ ਇਹ ਵਿਧਾਇਕ ਨਜ਼ਰ ਆ ਰਹੇ ਨੇ। ਵਲਟੋਹਾ ਸਾਹਿਬ, ਮੇਰੀ ਆਵਾਜ਼ ਪਹੁੰਚ ਪਾ ਰਹੀ ਹੈ ਤੁਹਾਡੇ ਤੱਕ? ਤਾਂ ਗਰੇਵਾਲ ਸਾਹਿਬ, ਤੁਸੀਂ ਕਿਵੇਂ ਵੇਖਦੇ ਹੋ ਜੋ ਇਹ ਮਰਿਆਦਾ? ਤਾਂ ਇਹ ਵੇਖ ਸਕਦੇ ਹੋ ਤੁਸੀਂ ਵੀਡੀਓ, ਇਹ ਉਹ ਪੱਤਰਕਾਰ ਹੈ ਜਿਸ ਨੂੰ ਧਮਕੀ ਦਿੰਦੇ ਹੋਏ ਐਮਐਲਏ ਪਠਾਨ ਮਾਜਰਾ ਨਜ਼ਰ ਆਏ ਨੇ, ਤੇ ਬਾਹਰ ਦੇਖਾਂਗੇ ਜਿੱਥੇ ਮਰਜ਼ੀ ਮਿਲ ਲਈ, ਇਹ ਐਮਐਲਏ ਪਠਾਨ ਮਾਜਰਾ ਕਹਿੰਦੇ ਨਜ਼ਰ ਆਏ।